ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਛੇ ਸੱਤ ਘੰਟਿਆਂ ਦੀ ਗੱਲ ਕਰਨੀ ਹੈ, ਯਾਨੀ ਕਿ ਦੁਪਹਿਰ ਤੋਂ ਲੈ ਕੇ ਸ਼ਾਮ ਤੱਕ ਦੀ ਅਪਡੇਟ ਹੋਏਗੀ ਮੌਸਮ ਦੀ। ਪੰਜਾਬ ਦੇ ਪਲੱਸ ਨਾਲ ਲੱਗਦੇ ਖੇਤਰਾਂ ਦਾ ਆਪਾਂ ਜਿਹੜਾ ਮੌਸਮ ਡਾਟਾ ਤੁਹਾਡੇ ਨਾਲ ਸਾਂਝਾ ਕਰਾਂਗੇ। ਇਸ ਵੇਲੇ ਦੀਆਂ ਜੋ ਤਾਜ਼ਾ ਸੈਟੇਲਾਈਟ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਿਵੇਂ ਕਿ ਅਸੀਂ ਤੁਹਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਅਪਡੇਟ ਦਿੱਤੀ ਸੀ ਕਿ ਕਾਰਵਾਈਆਂ ਘਟਣਗੀਆਂ ਮੀਂਹਾਂ ਦੀਆਂ। ਸੋ ਲਾਈਵ ਸੈਟੇਲਾਈਟ ਤਸਵੀਰਾਂ ਜੇਕਰ ਆਪਾਂ ਇਸ ਵੇਲੇ ਦੀਆਂ ਦੇਖਦੇ ਹਾਂ ਜੀ, ਟੁੱਟਵੇਂ ਤੌਰ ਤੇ ਕਾਰਵਾਈਆਂ ਵੇਖਣ ਨੂੰ ਮਿਲ ਰਹੀਆਂ ਨੇ। ਹਿਮਾਚਲ ਵਾਲੇ ਪਾਸਿਓਂ ਥੱਲੇ ਬੱਦਲ ਉਤਰਦਾ ਹੋਇਆ ਹੁਸ਼ਿਆਰਪੁਰ ਜ਼ਿਲ੍ਹਾ, ਚੰਡੀਗੜ੍ਹ, ਰੋਪੜ, ਮੋਹਾਲੀ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਖੇਤਰਾਂ ਦੇ ਉੱਪਰ ਦੀ ਜਿਹੜੀ ਬੱਦਲ ਹੋਈ ਇਸ ਵੇਲੇ ਲੰਘ ਰਹੀ ਹੈ। ਕਿਤੇ ਨਾ ਕਿਤੇ ਹਲਕੇ ਟੁੱਟਵੇਂ ਛਰਾਟੇ ਲੱਗ ਰਹੇ ਨੇ। ਕੁਛ ਲੁਧਿਆਣਾ ਦੇ ਖੇਤਰਾਂ ਦੇ ਵਿੱਚ, ਲੁਧਿਆਣਾ ਪੱਛਮੀ, ਲੁਧਿਆਣਾ ਪੂਰਬੀ, ਸਾਹਨੇਵਾਲ, ਕੋਹਾੜਾ, ਸਮਰਾਲਾ, ਇਹਨਾਂ ਖੇਤਰਾਂ ਦੇ ਵਿੱਚ, ਰੋਪੜ ਦੇ ਕੁਛ ਖੇਤਰਾਂ ਦੇ ਵਿੱਚ, ਚੰਡੀਗੜ੍ਹ, ਮੋਹਾਲੀ ਅਤੇ ਹੁਸ਼ਿਆਰਪੁਰ ਦੇ ਕੁਛ ਖੇਤਰਾਂ ਦੇ ਵਿੱਚ ਛਰਾਟੇ ਲੱਗ ਚੁੱਕੇ ਨੇ। ਸੋ ਆਉਂਦੇ ਘੰਟਿਆਂ ਦੇ ਵਿੱਚ ਜਿਹੜੇ ਆ ਮੋਗਾ ਜ਼ਿਲ੍ਹਾ, ਮਲੇਰਕੋਟਲਾ, ਸੰਗਰੂਰ, ਬਰਨਾਲਾ, ਮਾਨਸਾ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਮਲੋਟ, ਫਾਜ਼ਿਲਕਾ, ਅਬੋਹਰ ਅਤੇ ਫਰੀਦਕੋਟ, ਫਿਰੋਜ਼ਪੁਰ, ਸ੍ਰੀ ਤਰਨਤਾਰਨ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਗੁਰਦਾਸਪੁਰ, ਸਾਰੇ ਖੇਤਰਾਂ ਦੇ ਵਿੱਚ ਮੀਂਹ ਪਹੁੰਚਣਗੇ। ਪਰ ਜ਼ਿਆਦਾਤਰ ਖੇਤਰਾਂ ਦੇ ਵਿੱਚ ਹਲਕੇ ਮੀਂਹ ਪਹੁੰਚਣਗੇ। ਕੁਛ ਖੇਤਰਾਂ ਦੇ ਵਿੱਚ ਹੋ ਸਕਦਾ ਕਿ ਕੁਛ ਕਹਿ ਲਈਏ ਪੰਦਰਾਂ ਵੀਹ ਮਿੰਟ ਵਾਲੀ ਦਰਮਿਆਨੀ ਜਿਹੀ ਝੱਟ ਵੀ ਮੀਂਹਾਂ ਦੀ ਲੱਗ ਸਕਦੀ ਹੈ, ਅਤੇ ਵੈਸੇ ਬਹੁਤੇ ਖੇਤਰਾਂ ਦੇ ਵਿੱਚ ਹਲਕੀ ਕਿਣਮਿਣ ਜਿਹੀ ਲੰਘਦਾ ਹੋਇਆ ਲੰਘਾਉਂਦਾ ਹੋਇਆ ਇਹ ਬੱਦਲ ਅੱਗੇ ਲਹਿੰਦੇ ਵੱਲ ਨੂੰ ਕੂਚ ਕਰ ਜਾਣਾ। ਸੋ ਇਹ ਹਲਕੀ ਟੁੱਟਵੀਂ ਕਾਰਵਾਈਆਂ ਵੇਖਣ ਨੂੰ ਮਿਲ ਰਹੀਆਂ ਨੇ। ਮੌਸਮ ਜਿੱਥੇ ਬੱਦਲਵਾਈ ਵਾਲਾ ਬਣਿਆ ਹੋਇਆ, ਉੱਥੇ ਗਰਮੀ ਤੋਂ ਰਾਹਤ ਵੀ ਹੈ, ਪਰ ਹੁਮਸ ਉਸੇ ਤਰ੍ਹਾਂ ਬਣੀ ਹੋਈ ਹੈ। ਸੋ ਆਉਂਦੇ ਅਠਤਾਲੀ ਘੰਟੇ ਮੌਸਮ ਕਿਤੇ ਨਾ ਕਿਤੇ ਬੱਦਲ ਬਣਦਾ ਰਹੇਗਾ। ਵੈਸੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਗਰਮ ਅਤੇ ਖੁਸ਼ਕ ਰਹਿਣ ਦੇ ਆਸਾਰ ਨੇ। ਸੋ ਮੀਂਹ ਪਹੁੰਚ ਰਹੇ ਨੇ ਜੀ ਅਗਲੇ ਇੱਕ ਦੋ ਘੰਟਿਆਂ ਤੱਕ। ਕੇਂਦਰੀ ਮਾਲਵੇ ਤੋਂ ਪੱਛਮੀ ਮਾਲਵੇ ਦੇ ਬਹੁਤੇ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਮੀਂਹ ਪਹੁੰਚਣਗੇ। ਜ਼ਿਆਦਾਤਰ ਖੇਤਰਾਂ ਦੇ ਵਿੱਚ ਕਿਣਮਿਣ ਅਤੇ ਬਹੁਤੇ ਖੇਤਰਾਂ ਦੇ ਵਿੱਚ ਹਲਕੇ ਮੀਂਹ ਦੇ ਆਸਾਰ ਲੱਗਦੇ ਜਾਪ ਰਹੇ ਨੇ। ਸੋ ਜਿਹੜਾ ਬੱਦਲ ਬਣਿਆ ਹੋਇਆ, ਇਹ ਲਹਿੰਦੇ ਵੱਲ ਨੂੰ ਅੱਗੇ ਕੂਚ ਕਰੇਗਾ। ਹਰਿਆਣੇ ਦੇ ਕਰਨਾਲ ਹੋ ਗਿਆ, ਜੀਂਦ ਹੋ ਗਿਆ, ਨਰਵਾਣਾ ਹੋ ਗਿਆ, ਸਰਸਾ, ਫਤਿਹਾਬਾਦ, ਰੋਹਤਕ, ਝੱਜਰ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਪਹੁੰਚਣਗੇ ਆਉਂਦੇ ਘੰਟਿਆਂ ਦੇ ਵਿੱਚ ਅਤੇ ਹਲਕੇ ਦਰਮਿਆਨੇ ਝੱਟ ਇਹਨਾਂ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲ ਸਕਦੀ ਹੈ। ਇਸ ਤੋਂ ਇਲਾਵਾ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਇਹਨਾਂ ਭਾਗਾਂ ਦੇ ਵੀ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਛਰਾਟੇ ਲੱਗਣਗੇ ਆਉਂਦੇ ਘੰਟਿਆਂ ਦੇ ਵਿੱਚ। ਜੋ ਆਉਂਦੇ ਜਿਹੜੇ ਛੇ ਸੱਤ ਘੰਟੇ ਨੇ, ਯਾਨੀ ਕਿ ਸੱਤ ਅੱਠ ਵਜੇ ਤੱਕ ਇਹ ਬੱਦਲ ਅੱਗੇ ਪਾਰ ਲੰਘ ਜਾਣਾ ਲਹਿੰਦੇ ਵੱਲ ਨੂੰ। ਉਸ ਤੋਂ ਬਾਅਦ ਹਲਕੇ ਟੁੱਟਵੇਂ ਛਰਾਟੇ ਰਾਤ ਨੂੰ ਜੇ ਲੱਗਦੇ ਨੇ ਤਾਂ ਉਹਦੀ ਅਪਡੇਟ ਤੁਹਾਨੂੰ ਦਿੱਤੀ ਜਾਵੇਗੀ। ਧੰਨਵਾਦ।